ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਸ਼੍ਰੀ ਲਕਸ਼ਮੀ ਨਾਰਾਇਣ ਰਾਗ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਰਸ਼ਿਕ ਸੰਗੀਤ ਸੰਮੇਲਨ ਸ਼੍ਰੀ ਵੇਦ ਕਥਾ ਭਵਨ ਸ਼੍ਰੀ ਦੁਰਗਿਆਣਾ ਤੀਰਥ ਵਿਖੇ 12 ਤੋਂ 15 ਮਾਰਚ ਤੱਕ ਕਰਵਾਇਆ ਗਿਆ, ਜਿਸ ਸੰਬੰਧੀ ਜਾਣਕਾਰੀ ਦਿੰਦੇ ਸਭਾ ਦੇ ਪ੍ਰਧਾਨ ਐਡਵੋਕੇਟ ਸੁਧੀਰ ਮਹਿਰਾ ਅਤੇ ਲਾਜਪਤ ਰਾਏ ਖੰਨਾ ਨੇ ਦੱਸਿਆ ਕਿ ਉਹਨਾਂ ਦੀ ਸਭਾ ਵੱਲੋਂ ਹੋਲੀ ਦੇ ਪਾਵਨ ਮੌਕੇ ਤੇ ਇਸ ਵਾਰ 120ਵਾਂ ਵਾਰਸ਼ਿਕ ਸੰਗੀਤ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਕਲਾਕਾਰ ਇੱਥੇ ਪਹੁੰਚ ਕੇ ਆਪਣੇ ਗੀਤ ਸੰਗੀਤ ਦੀ ਕਲਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਹਨਾਂ ਦੱਸਿਆ ਕਿ ਸੰਮੇਲਨ ਦਾ ਮੁੱਖ ਮਕਸਦ ਆਪਣੇ ਸ਼ਾਸਤਰੀ ਸੰਗੀਤ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਫੁੱਲਿਤ ਕਰਨਾ ਹੈ ਅਤੇ ਆਪਣੀ ਨੌਜਵਾਨ ਪੀੜ੍ਹੀ ਨੂੰ ਇਸ ਪ੍ਰਾਚੀਨ ਕਲਾ ਨਾਲ ਜਾਣੂ ਕਰਵਾਉਣਾ ਹੈ। ਉਹਨਾਂ ਦੱਸਿਆ ਕਿ 15 ਮਾਰਚ ਨੂੰ ਇਸ ਰਾਗ ਸਭਾ ਦਾ ਸਮਾਪਨ ਹੋ ਗਿਆ ਹੈ। ਇਸ ਦੌਰਾਨ ਉਹਨਾਂ ਇਸ ਵਾਰਸ਼ਿਕ ਸੰਗੀਤ ਸੰਮੇਲਨ ਵਿੱਚ ਆਪਣਾ ਯੋਗਦਾਨ ਪਾਉਣ ਲਈ ਸ਼੍ਰੀ ਦੁਰਗਿਆਣਾ ਕਮੇਟੀ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਗਠਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਭਾ ਦੇ ਅਹੁਦੇਦਾਰ ਸੁਦਰਸ਼ਨ ਕਪੂਰ, ਲਾਜਪਤ ਰਾਏ ਖੰਨਾ, ਰਮੇਸ਼ ਭਗਤ ਸਣੇ ਵੱਡੀ ਗਿਣਤੀ ਵਿੱਚ ਸੰਗੀਤ ਪ੍ਰੇਮੀ ਮੌਜੂਦ ਸਨ।
ਤੁਹਾਨੂੰ ਦੱਸ ਕੇ ਮੈਨੂੰ ਬਹੁਤ ਖੁਸ਼ੀ ਹੈ ਕਿ 120ਵਾਂ ਸਮਾਗਮ ਸ਼ਾਸਤਰੀ ਸੰਗੀਤ ਦਾ ਜੋ ਅਸੀਂ ਸ਼੍ਰੀ ਲਕਸ਼ਮੀ ਨਾਰਾਇਣ ਰਾਗ ਸਭਾ ਕਰਵਾ ਰਹੀ ਹੈ, ਅੱਜ ਉਹਦਾ ਚੌਥਾ ਦਿਨ ਸੀ ਤੇ ਲਾਸਟ ਡੇ ਸੀ। ਐਸਾ ਬੜੇ ਸਾਲਾਂ ਬਾਅਦ ਐਸੇ ਕਲਾਕਾਰ ਆਏ ਨੇ, ਬੜੇ ਸਾਲਾਂ ਬਾਅਦ ਇੰਨਾ ਹਾਲ ਸਜਿਆ ਤੇ ਸਜਾਇਆ ਗਿਆ ਤੇ ਬੜੇ ਸਾਲਾਂ ਬਾਅਦ ਐਤਨੀ ਖਲਕਤ, ਇੰਨੇ ਸ਼ਰੋਤਾ ਆ ਕੇ ਇਹਨਾਂ ਨੇ ਆਨੰਦ ਮਾਣਿਆ। ਅਸੀਂ ਇਹ ਸਾਰੀ ਜਿਹੜਾ ਵੀ ਸ਼ਾਸਤਰੀ ਸੰਗੀਤ ਦਾ ਪਰਵ ਹੋਇਆ, ਉਹਦੇ ਵਾਸਤੇ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਦਾਨੀ ਸੱਜਣ ਹੈ, ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗੇ। ਦੁਰਗਿਆਣਾ ਕਮੇਟੀ ਦਾ ਅਸੀਂ ਸ਼ੁਕਰੀਆ ਅਦਾ ਕਰਾਂਗੇ, ਜਿਨ੍ਹਾਂ ਨੇ ਸਾਡੀ ਭਰਪੂਰ ਮਦਦ ਕੀਤੀ। ਅਸੀਂ ਹੋਰ ਵੀ ਜਿਹੜੇ ਗੌਰਮੈਂਟ ਦੇ ਇਦਾਰੇ ਹੈ, ਜਿਹਦੇ ਵਿੱਚ ਸੰਗੀਤ ਨਾਟਕ ਅਕੈਡਮੀ ਹੈ, Ministry of Tourism and Culture Punjab ਹੈ, ਉਹਨਾਂ ਨੇ ਜੋ ਸਾਡੀ ਮਦਦ ਕੀਤੀ, ਉਹਦੇ ਵਾਸਤੇ ਅਸੀਂ ਬਹੁਤ ਆਭਾਰੀ ਹਾਂ। ਪਟਿਆਲਾ ਤੋਂ ਨਾਰਥ ਜ਼ੋਨ ਕਲਚਰਲ ਸੈਂਟਰ ਜਿਹੜਾ ਹੈ, ਉਹਨਾਂ ਨੇ ਸਾਡੀ ਮਦਦ ਕੀਤੀ, ਉਹਨਾਂ ਦੇ ਅਸੀਂ ਬਹੁਤ ਆਭਾਰੀ ਹਾਂ।
ਜਨਰਲ ਸੈਕਟਰੀ ਸ਼੍ਰੀ ਲਕਸ਼ਮੀ ਰਾਗ ਸਭਾ। ਅੱਜ ਅਸੀਂ 120 ਸਾਲਾ ਸੰਗਮ ਮਨਾ ਰਹੇ ਹਾਂ, ਸੰਮੇਲਨ, ਸੰਗੀਤ ਸੰਮੇਲਨ, ਜਿਹੜਾ ਕਿ 12 ਮਾਰਚ ਤੋਂ ਲੈ ਕੇ 15 ਮਾਰਚ ਤੱਕ ਚੱਲਿਆ ਔਰ 4 ਦਿਨ ਲੋਕਾਂ ਨੇ ਬੜਾ ਸਹਿਯੋਗ ਦਿੱਤਾ, ਹੁੰਮ ਹੁਮਾ ਕੇ ਆਏ। ਲੋਕਾਂ ਨੇ ਪ੍ਰੋਗਰਾਮ ਬਹੁਤ ਅੱਛੀ ਤਰ੍ਹਾਂ ਦੇਖਿਆ ਸਵੇਰੇ 11 ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ ਪ੍ਰੋਗਰਾਮ ਚੱਲਦਾ ਸੀ ਔਰ ਬੜੀ ਅੱਛੀ ਤਰ੍ਹਾਂ ਚੱਲ ਰਿਹਾ ਸੀ ਔਰ ਇਹ ਉਮੀਦ ਹੈ ਕਿ ਅੱਗੋਂ ਹੋਰ ਰੌਣਕਾਂ ਹੋਣਗੀਆਂ। 120 ਸਾਲ ਪੂਰੇ ਹੋਣ ਤੇ ਸਾਨੂੰ ਬਹੁਤ ਖੁਸ਼ੀ ਹੈ। ਹਰ ਪਾਸਿਓਂ ਪਬਲਿਕ ਦਾ, ਜਨਤਾ ਦਾ ਸਹਿਯੋਗ ਮਿਲਦਾ ਹੈ। ਧਨ ਵੱਲੋਂ, ਤਨ ਵੱਲੋਂ, ਮਨ ਵੱਲੋਂ, ਹਰ ਚੀਜ਼ ਸਾਨੂੰ ਸਹਿਯੋਗ ਕਰਦੇ ਨੇ ਔਰ ਸਾਨੂੰ ਉਮੀਦ ਹੈ ਕਿ ਭਗਵਾਨ ਲਕਸ਼ਮੀ ਨਾਰਾਇਣ ਦੀ ਕਿਰਪਾ ਨਾਲ ਇਹ ਸਭਾ ਇਸ ਤਰ੍ਹਾਂ ਹੀ ਫਲਦੀ ਫੁੱਲਦੀ ਰਹੇਗੀ ਔਰ ਚੱਲਦੀ ਰਹੇਗੀ।